ਕਮਿਸ਼ਨਰ ਸਾਡੇ ਨਾਲ ਨੇ। ਭੁੱਲਰ ਸਾਹਿਬ, ਸ਼੍ਰੀਲੰਕਾ ਦੇ ਨੈਸ਼ਨਲਿਸਟ ਜਿਹੜੇ ਇੰਡੀਆ ਘੁੰਮਣ ਆਏ ਸੀਗੇ, ਵੱਡਾ ਕੇਸ ਸੀਗਾ ਕਿਉਂਕਿ ਫੋਰਨ ਨੈਸ਼ਨਲਿਸਟ ਸੀਗੇ, ਇਹਨਾਂ ਨੂੰ ਕਿਡਨੈਪ ਕੀਤਾ ਜਾਂਦਾ ਹੈ ਔਰ ਪੁਲਿਸ ਲਈ ਕਾਫੀ ਚੁਣੌਤੀ ਹੁੰਦੀ ਕਿਉਂਕਿ ਨਵੇਂ ਸਾਲ ਦੀ ਡਿਊਟੀ ਤੇ ਵੀ ਤੁਸੀਂ ਲੱਗੇ ਸੀਗੇ ਔਰ ਛੁੱਟੀਆਂ ਚੱਲ ਰਹੀਆਂ ਸੀ, ਉਸ ਦੇ ਬਾਵਜੂਦ ਇਹਨਾਂ ਦੀ ਜਿਹੜੇ ਨੈਸ਼ਨਲਿਸਟ ਸੀ ਜਾਨ ਨੂੰ ਵੀ ਖਤਰਾ ਬਣ ਸਕਦਾ ਸੀ, ਪਰ ਤੁਸੀਂ ਇਸ ਆਪਰੇਸ਼ਨ, ਕਾਮਯਾਬ ਆਪਰੇਸ਼ਨ
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਕੀਤਾ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਮੈਂ ਆਪਣੀ ਟੀਮ ਨੂੰ ਐਪਰੀਸ਼ੀਏਟ ਕਰਦਾ ਕਿ ਜਿਵੇਂ ਸਾਨੂੰ ਇਤਲਾਹ ਮਿਲੀ ਇਸ ਗੱਲ ਦੀ, ਕਿਉਂਕਿ ਸੈਂਸੇਸ਼ਨਲ ਤੇ ਬੜਾ ਹੀਨੀਅਸ ਕ੍ਰਾਈਮ ਇਹਨੂੰ ਮੈਂ ਕਹੂੰਗਾ, ਫੋਰਨ ਨੈਸ਼ਨਲਸ ਕਿਡਨੈਪ ਹੋ ਜਾਣ ਔਰ ਉਹ ਤੋਂ ਰੈਂਸਮ ਮੰਗੀ ਜਾਵੇ, ਤਾਂ ਅਸੀਂ ਉਹਨੂੰ ਸਭ ਤੋਂ ਪਹਿਲਾਂ ਦੇਖਿਆ ਕਿ ਉਹਨਾਂ ਦੀ ਜਿਹੜੀ ਸੇਫਟੀ ਸਿਕਿਉਰਿਟੀ ਨੂੰ ਇਨਸ਼ੋਰ ਕਰੀਏ, ਉਹਨਾਂ ਨੂੰ ਅਸੀਂ ਕਿਸੇ ਤਰ੍ਹਾਂ ਫ੍ਰੀ ਕਰਾਈਏ ਔਰ ਉਹਦੇ 'ਚ ਅਸੀਂ ਚੰਦ ਘੰਟਿਆਂ 'ਚ ਹੀ ਕਾਮਯਾਬ ਹੋਏ। ਉਹਨਾਂ ਨੂੰ ਟਰੈਕ ਕੀਤਾ ਹੁਸ਼ਿਆਰਪੁਰ ਏਰੀਏ 'ਚ। ਜਦੋਂ ਉਹ ਫ੍ਰੀ ਹੋ ਗਏ, ਫਿਰ ਅਸੀਂ ਪੂਰਾ ਫੋਕਸ ਕਰਕੇ ਤਿੰਨਾਂ ਚੋਂ ਦੋ ਮੇਨ ਅਕਿਊਜ਼ਡ ਫੜ ਲਏ, ਆਇਡੈਂਟੀਫਾਈ ਤਿੰਨੋਂ ਹੀ ਹੋ ਗਏ ਸੀਗੇ। ਜੇ ਆਪਾਂ ਇਹਨਾਂ ਦੇ ਪਿਛੋਕੜ ਵੱਲ ਦੇਖੀਏ ਤੇ ਇਹਨਾਂ ਦੇ ਖਿਲਾਫ, ਇੰਦਰਜੀਤ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ ਹੀਨੀਅਸ ਕ੍ਰਾਈਮ, ਆਰਮਜ਼ ਐਕਟ ਔਰ ਐਨਡੀਪੀਐਸ ਦੇ। ਇਹ ਜ਼ਿਆਦਾਤਰ ਦੁਆਬਾ ਏਰੀਆ ਦੇ ਰਹਿਣ ਵਾਲੇ ਨੇ। ਇੱਕ ਲੜਕਾ ਬਟਾਲੇ ਦਾ ਜਿਹੜਾ ਗੁਰਪ੍ਰੀਤ ਅਜੇ ਫੜਨਾ ਬਾਕੀ ਹੈ। ਤੇ ਜਿਹੜੀ ਕਨਸਪੀਰੇਸੀ ਸ਼ੁਰੂ ਹੋਈ, ਉਹ ਇੱਕ ਸ੍ਰੀਲੰਕਨ ਨੈਸ਼ਨਲ ਹੀ ਫਿਗਰ ਹੋਇਆ, ਜਿਹੜਾ ਕਿ ਦਿੱਲੀ ਦੇ ਵਿੱਚ ਇਹਨਾਂ ਨੂੰ ਇੰਟਰੋਡਿਊਸ ਜਿਹਨੇ ਕਰਵਾਇਆ ਇਹਨਾਂ ਨੂੰ, ਔਰ ਇਹਨੇ ਬੜੇ ਵੈਲ ਪਲੈਨਡ ਤੇ ਕ੍ਰਿਮੀਨਲ ਤਰੀਕੇ ਨਾਲ ਇਹ ਸਾਰੀ ਜਿਹੜੀ ਆਪਣੀ ਕਨਸਪੀਰੇਸੀ ਨੂੰ ਅੰਜਾਮ ਦਿੱਤਾ।
ਸਰ, ਇਹਨਾਂ ਨੇ ਜਿਹੜਾ ਸੀਗਾ ਰੈਂਸਮ ਕਿੰਨੀ ਮੰਗੀ ਸੀਗੀ ਔਰ ਕੀ ਇਹਨਾਂ ਨੇ ਕੁਝ ਪੈਸੇ ਦਿੱਤੇ ਵੀ ਸੀਗੇ ਜੀ?
ਕੁਝ ਪੈਸੇ ਇਹਨਾਂ ਨੇ ਪਾਏ ਸੀ, 8000 ਯੂਐਸ ਡਾਲਰ ਦੀ ਗੱਲ ਡਿਮਾਂਡ ਹੋ ਰਹੀ ਸੀ, ਸ਼ਾਇਦ 20,000 ਇੰਡੀਅਨ ਕਰੰਸੀ ਪਾਈ ਗਈ ਸੀਗੀ, so as a preliminary this thing, but ਉਨੀ ਦੇਰ ਨੂੰ ਸਾਡੀ ਟੀਮ ਨੇ ਸਵਿਫਟਲੀ ਕਰਕੇ ਸਾਰਾ ਇਹ ਮਾਮਲਾ ਸੁਲਝਾ ਲਿਆ।
ਸਾਹਿਬ, ਕਿਉਂਕਿ ਤੁਸੀਂ ਤੇ ਇਸ ਤਰ੍ਹਾਂ ਦੇ ਕਈ ਕੇਸ ਦੇਖੇ ਨੇ, ਕਿਉਂਕਿ ਬੜੇ ਵੱਡੇ ਸ਼ਹਿਰਾਂ 'ਚ ਤੁਸੀਂ ਕੰਮ ਕੀਤਾ, ਜਦੋਂ ਫੋਰਨ ਨੈਸ਼ਨਲਿਸਟ ਦੀ ਗੱਲ ਆਉਂਦੀ ਹੈ ਤਾਂ ਫਿਰ ਇੱਕ ਪ੍ਰੈਸ਼ਰ ਵੀ, ਕਿਉਂਕਿ ਉਹ ਐਮਬੈਸੀ 'ਚ ਵੀ ਜਾ ਸਕਦੇ ਸੀਗੇ, ਇੰਡੀਅਨ ਫੋਰਨ ਸਰਵਿਸ ਵੀ ਇਨਵੋਲਵ ਹੋ ਸਕਦੀ ਸੀ ਇਹਦੇ ਵਿੱਚ, ਤਾਂ ਪੁਲਿਸ ਦੇ ਲਈ ਫਿਰ ਇਹ ਚਲੋ ਚੁਣੌਤੀਪੂਰਨ ਸੀਗਾ। ਔਰ ਕਿੰਨੇ ਚਿਰ ਦੇ ਵਿੱਚ ਇਹ ਸਾਰਾ ਤੁਸੀਂ ਕੇਸ ਟ੍ਰੇਸ ਆਊਟ ਕੀਤਾ ਜੀ?
ਚੰਦ ਘੰਟਿਆਂ 'ਚ ਅਸੀਂ ਜਿਹੜੇ ਵਿਕਟਮ ਸੀ ਉਹਨਾਂ ਨੂੰ ਫ੍ਰੀ ਕਰਾਉਣ ਵਿੱਚ ਕਾਮਯਾਬ ਹੋਏ। ਉਸ ਤੋਂ ਬਾਅਦ ਆਲਮੋਸਟ ਇੱਕ ਦਿਨ ਦੇ ਵਿੱਚ ਵਿੱਚ ਅਸੀਂ ਜਿਹੜੇ ਮੁਲਜ਼ਮ ਵੀ ਮੇਨ ਦੋਨੋਂ ਫੜ ਲਏ। ਤਾਂ ਮੈਂ ਇਹਨੂੰ ਸਾਰੀ ਟੀਮ ਨੂੰ ਬਹੁਤ ਐਪਰੀਸ਼ੀਏਟ ਕਰਦਾ ਔਰ ਕਾਮਯਾਬੀ ਮੰਨਦਾ ਕਿ ਬੜਾ ਸੈਂਸਿਟਿਵਲੀ, ਡੈਲੀਕੇਟਲੀ ਔਰ ਪ੍ਰੋਫੈਸ਼ਨਲੀ ਇਸ ਇਨਵੈਸਟੀਗੇਸ਼ਨ ਨੂੰ ਅੰਜਾਮ ਦਿੱਤਾ ਗਿਆ।
ਕਿਉਂਕਿ ਸਰ ਟੀਮਾਂ ਤੁਹਾਡੀਆਂ, ਕਿਉਂਕਿ ਆਪਾਂ ਅੱਗੇ ਰਾਤ ਵੀ ਤੁਸੀਂ ਸਾਰੀ ਰਾਤ ਡਿਊਟੀ ਤੇ ਰਹੇ ਔਰ ਰਾਤ ਕਾਫੀ ਜਿਹੜਾ ਸੀ ਛੁੱਟੀਆਂ ਚੱਲ ਰਹੀਆਂ ਸੀ, ਉਸ ਪਾਸੇ ਵੀ ਟੀਮਾਂ ਲੱਗੀਆਂ ਸੀ ਤੇ ਅਜਿਹੇ ਦੇ ਵਿੱਚ ਇਸ ਆਪਰੇਸ਼ਨ ਨੂੰ ਅੰਜਾਮ ਦੇਣਾ, ਔਰ ਕਿਉਂਕਿ ਸਭ ਤੋਂ ਵੱਡੀ ਗੱਲ ਜਿਵੇਂ ਤੁਸੀਂ ਜ਼ਿਕਰ ਕੀਤਾ, ਖਤਰਾ ਸੀ ਇਹਨਾਂ ਦੀ ਜਾਨ ਨੂੰ ਕਿਤੇ ਨਾ ਕਿਤੇ।
ਦੇਖੋ, ਚੈਲੰਜ ਤਾਂ ਇਹੋ ਜਿਹੇ ਕੇਸ 'ਚ ਹੁੰਦਾ ਹੀ ਹੈ, ਚਾਹੇ ਉਹ ਮਾਈਨਰ ਦੀ ਬੱਚੇ ਦੀ ਕਿਡਨੈਪਿੰਗ ਹੈ ਜਾਂ ਕੋਈ ਵੀ ਕਿਡਨੈਪਿੰਗ ਫॉर ਰੈਂਸਮ ਜਿਹੜੀ ਹੈ, ਉਹ ਪੁਲਿਸ ਵਾਸਤੇ ਚੁਣੌਤੀ ਹੁੰਦੀ ਹੈ। ਬਟ ਪਰਮਾਤਮਾ ਦੀ ਮਿਹਰ ਨਾਲ ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ ਔਰ ਇਸ 'ਚ ਅਸੀਂ ਪੂਰੀ ਤਰ੍ਹਾਂ ਕਾਮਯਾਬ ਹੋਏ।
ਤੇ ਜਿਹੜਾ ਸ਼੍ਰੀਲੰਕਾ ਦਾ ਮੇਨ ਕਲਪ੍ਰਿਟ ਸੀਗਾ, ਮੇਨ ਜਿਹੜਾ, ਉਸ ਦੀ ਗ੍ਰਿਫਤਾਰੀ ਲਈ ਵੀ ਸੰਪਰਕ ਕੀਤਾ ਕਿਸੇ ਤੋਂ?
ਬਿਲਕੁਲ, ਹੁਣ ਅਸੀਂ ਪੂਰਾ ਇਹ ਤੇ ਵਰਕ ਕੀਤਾ ਜਾਊਗਾ, ਉਹਨੂੰ ਆਇਡੈਂਟੀਫਾਈ ਕਰਕੇ ਡੈਫੀਨਿਟਲੀ ਅਰੈਸਟ ਕਰਾਂਗੇ।
ਕੰਪਲੇਂਟ ਤੁਹਾਡੇ ਕੋਲ ਸਿੱਧੀ ਆਈ ਸੀ ਨਾ ਇਹ ਸਰ, ਜਿਹੜੀ ਕੰਪਲੇਂਟਡ ਸੀ ਪਹਿਲਾਂ ਜਿਹੜਾ ਸੀਗਾ?
ਨਹੀਂ, ਕੰਪਲੇਨੈਂਟ ਥਾਣੇ ਦੇ ਵਿੱਚ ਹੀ ਪਰਚਾ ਦਰਜ ਹੋਇਆ, 30 ਤਰੀਕ ਨੂੰ ਹੋਇਆ ਸੀ ਔਰ ਇਮੀਡੀਏਟਲੀ ਐਕਸ਼ਨ ਚ ਆਈ ਪੁਲਿਸ।
Thank you sir. ਤਾਂ ਬਹੁਤ ਵੱਡਾ ਆਪਰੇਸ਼ਨ ਸੀ Amritsar ਕਮਿਸ਼ਨਰੇਟ ਪੁਲਿਸ ਦਾ, ਜਿੱਥੇ ਅੱਜ ਸ਼੍ਰੀਲੰਕਾ ਦੇ ਜਿਹੜੇ ਦੋ ਫੋਰਨ ਨੈਸ਼ਨਲਿਸਟ ਸੀ ਜਿਹੜੇ ਦੋ, ਉਹਨਾਂ ਨੂੰ ਗ੍ਰਿਫਤਾਰ ਜਿਹੜਾ ਸੀ ਉਹਨਾਂ ਨੂੰ ਕਿਡਨੈਪ ਕੀਤਾ ਜਾਂਦਾ ਹੈ। 8000 US dollar ਦੀ ਜਿਹੜੀ ਮੰਗ ਕੀਤੀ ਜਾਂਦੀ ਹੈ। ਸ਼੍ਰੀਲੰਕਾ ਦੇ ਨਹੀਂ ਇੱਕ ਜਿਹੜਾ ਨੈਸ਼ਨਲਿਸਟ ਸੀਗਾ, ਉਸ ਨੇ ਸ਼੍ਰੀਲੰਕਾ ਦੇ ਦੋ ਜਿਹੜੇ ਆਏ ਸੀ ਦਿੱਲੀ ਘੁੰਮਣ, ਉਹਨਾਂ ਨੂੰ ਇੱਕ ਅਲਬੇਨੀਆ ਕੰਟਰੀ ਦਾ ਵੀਜ਼ਾ ਲਵਾਉਣ ਦੇ ਲਈ ਜਿਹੜਾ ਸੀ ਉਹਨਾਂ ਨੂੰ ਸੰਪਰਕ ਕੀਤਾ ਤੇ ਬਾਅਦ ਚ ਉਹਨਾਂ ਨੂੰ ਕਿਡਨੈਪ ਕਰਕੇ Amritsar ਲੈ ਆਂਦਾ। Amritsar ਦੇ ਵਿੱਚ ਹੀ ਆ ਕੇ ਸ਼੍ਰੀਲੰਕਾ ਦੇ ਜਿਹੜੇ ਦੋ ਨਾਗਰਿਕ ਸੀ, ਉਹਨਾਂ ਦੇ ਜਿਹੜੇ ਬਾਕੀ ਦੂਸਰੇ ਸਾਥੀ ਨੇ ਕੰਪਲੇਂਟ ਕੀਤੀ Amritsar ਦੇ ਪੁਲਿਸ ਕਮਿਸ਼ਨਰ ਨੂੰ ਤੇ ਇਮੀਡੀਏਟਲੀ, ਕਿਉਂਕਿ ਜਿਵੇਂ ਸੀ ਪੀ ਸਾਹਿਬ ਨੇ ਦੱਸਿਆ ਕਿ ਇਹ ਜਿਹੜੇ ਨੈਸ਼ਨਲਿਸਟ ਸੀ, ਇਹਨਾਂ ਦੀ ਜਾਨ ਨੂੰ ਖਤਰਾ ਸੀ ਔਰ ਪੁਲਿਸ ਨੇ ਇਮੀਡੀਏਟਲੀ ਆਪਰੇਸ਼ਨ ਲਾਂਚ ਕੀਤਾ ਤੇ ਹੁਸ਼ਿਆਰਪੁਰ ਤੋਂ ਜਿਹੜਾ ਸੀ ਜਿਹੜਾ ਪੁਲਿਸ ਨੇ ਇਹਨਾਂ ਨੂੰ ਬਰਾਮਦ ਕੀਤਾ ਤੇ ਉਸ ਤੋਂ ਬਾਅਦ ਜਿਹੜੇ ਕਲਪ੍ਰਿਟ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.